ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ।
ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਤਿਗੁਰੂ ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਾਨੂੰ ਬਖਸ਼ਿਸ਼ ਕਰਦੇ ਨੇ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ ਗਤ ਨਿਰਮਲ ਰੀਤ। ਸਤਿਗੁਰਾਂ ਦੇ ਦੀਦਾਰੇ ਸਫਲ ਨੇ। ਸਤਿਗੁਰਾਂ ਨੂੰ ਪੇਖਤ ਦੀਦਾਰੇ ਕਰਨ ਦੇ ਨਾਲ ਇਨਸਾਨ ਪੁਨੀਤ ਹੋ ਜਾਂਦਾ ਹੈ, ਪਾਕ ਹੋ ਜਾਂਦਾ ਹੈ, ਪਵਿੱਤਰ ਹੋ ਜਾਂਦਾ ਹੈ। ਪਰ ਉਹ ਤੋਂ ਪਹਿਲਾਂ ਸਤਿਗੁਰੂ ਕਹਿੰਦੇ ਨੇ, ਜਦੋਂ ਦੀਦਾਰੇ ਕਰਨ ਚੱਲੇ ਹੈ, ਇਤਨੀ ਤਾਂਘ ਹੋਣੀ ਚਾਹੀਦੀ ਹੈ, ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ, ਦੇਖ ਤੁਮਾਰਾ ਦਰਸ਼ਨੋ ਮੇਰਾ ਮਨ ਧੀਰੇ।
ਜਿਹੜਾ ਸਾਡਾ ਮਨ ਖਲੋਂਦਾ ਨਹੀਂ ਹੈ, ਜਿਹੜੇ ਸਾਡੇ ਮਨ ਨੂੰ ਸ਼ਾਂਤੀ ਨਹੀਂ ਹੈ, ਸਾਡੇ ਮਨ ਨੂੰ ਧੀਰਜ ਨਹੀਂ ਆਉਂਦਾ, ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ, ਤੁਹਾਡੇ ਦੀਦਾਰੇ ਕਰਕੇ ਮਨ ਟਿਕਾ ਦੇ ਵਿੱਚ ਆ ਜਾਂਦਾ ਹੈ, ਮਨ ਨੂੰ ਧੀਰਜ ਸਕੂਨ ਆ ਜਾਂਦਾ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਇਹ ਤਾਂ ਪੱਕੀ ਮੋਹਰ ਲਾਉਂਦੇ ਪਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਸਤਿਗੁਰਾਂ ਦੇ ਸਫਲ ਦਰਸ਼ਨ ਨੇ। ਅੱਜ ਕਰ ਲੈ, ਕੱਲ੍ਹ ਕਰ ਲੈ, ਜਦੋਂ ਤੂੰ ਕਰੇਂਗਾ, ਸਤਿਗੁਰਾਂ ਦੇ ਦੀਦਾਰੇ ਕੀਤੇ ਹੋਏ ਸਫਲ ਨੇ ਅਤੇ ਉਹੀ ਤੈਨੂੰ ਪੁਨੀਤ ਬਣਾਉਣਗੇ, ਉਹੀ ਤੈਨੂੰ ਪਵਿੱਤਰ ਬਣਾਉਣਗੇ। ਹੁਣ ਦੀਦਾਰ ਕਰਨ ਦੇ ਲਈ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਅੰਦਰ ਦੀ ਸ਼ਰਧਾ, ਅੰਦਰ ਦਾ ਪ੍ਰੇਮ ਮੁਹੱਬਤ ਹੋਣਾ ਬੜੀ ਜ਼ਰੂਰੀ ਹੈ। ਕਈ ਵਾਰ ਸਾਡਾ ਮਨ ਤਨ ਕਰਕੇ ਅਸੀਂ ਹਾਜ਼ਰੀ ਲਵਾ ਲੈਂਦੇ ਹਾਂ, ਮਨ ਕਰਕੇ ਸਾਡੀ ਹਾਜ਼ਰੀ ਨਹੀਂ ਲੱਗਦੀ। ਕਈ ਵਾਰ ਤਨ ਹਾਜ਼ਰ ਹੁੰਦਾ, ਮਨ ਕਿਤੇ ਹੋਰ ਹੁੰਦਾ। ਮਨ ਸਾਡਾ ਹਾਜ਼ਰੀ ਲਾ ਰਿਹਾ, ਤਨ ਹਾਜ਼ਰ ਨਹੀਂ ਹੁੰਦਾ। ਦਸ਼ਮੇਸ਼ ਪਿਤਾ ਮਹਾਰਾਜ ਜੀ ਆਪਣੇ ਤੰਬੂ ਦੇ ਵਿੱਚ ਵਿਰਾਜਮਾਨ ਨੇ, ਰਾਤੀ ਦਾ ਸਮਾਂ ਹੈ, ਪਹਿਰੇਦਾਰ ਖਲੋਤੇ ਨੇ ਚਾਰ। ਸਮਾਂ ਸੀ ਉਦੋਂ ਜਦੋਂ ਸਾਰਾ ਸਰਬੰਸ, ਸਾਰਾ ਪਰਿਵਾਰ ਵਾਰ ਕੇ ਸਤਿਗੁਰੂ ਜਮਨਾ ਦੇ ਇਲਾਕੇ ਦੇ ਵਿੱਚ ਆਨੰਦ ਦੇ ਵਿੱਚ ਆਪਣਾ ਸੰਗਤਾਂ ਦੇ ਨਾਲ ਵਿਚਰਦੇ ਸੀ। ਤਾਂ ਕੋਈ ਨੇੜੇ ਨਗਰ ਪੈਂਦਾ ਸੀ, ਨਗਰ ਦਾ ਕੋਈ ਖੇਡਾ ਕਰਨ ਵਾਲਾ ਆਇਆ। ਤਾਂ ਜਦੋਂ ਉਹਨਾਂ ਨੇ ਵੇਖਿਆ ਕਿ ਨਗਰ ਦਾ ਇਕੱਠ ਹੋਇਆ ਹੈ, ਮਨ ਦੇ ਵਿੱਚ ਚਾਅ ਆਇਆ ਕਿ ਆਪਾਂ ਵੀ ਖੇਡਾ ਦੇਖ ਆਈਏ, ਕੋਈ ਮਦਾਰੀ, ਕੋਈ ਜਾਦੂਗਰ ਆਇਆ, ਵੇਖ ਆਈਏ। ਮਨ ਦੇ ਵਿੱਚ ਇਹ ਵੀ ਡਰ ਹੈ ਕਿ ਅਸੀਂ ਦੋ ਜਹਾਨਾਂ ਦੇ ਵਾਲੀ ਨੇ, ਉਹ ਆਪਣੀ ਮੌਜ ਦੇ ਵਿੱਚ ਸੁੱਤੇ ਨੇ ਅਤੇ ਸਾਰਾ ਸਰਬੰਸ, ਸਾਰਾ ਪਰਿਵਾਰ ਵਾਰ ਦਿੱਤਾ ਇਹਨਾਂ ਨੇ ਸਾਡੇ ਲਈ, ਅਸੀਂ ਉਹਨਾਂ ਦੀ ਬਸ ਖਿਦਮਤ ਕਰਦੇ ਪਏ ਹਾਂ, ਸੇਵਾ ਕਰਦੇ ਪਏ ਹਾਂ। ਮਨ ਦੇ ਵਿੱਚ ਡਰ ਵੀ ਹੈ। ਪਰ ਉਹਨਾਂ ਨੇ ਚਾਰੇ ਜਣਿਆਂ ਨੇ ਫੈਸਲਾ ਬਣਾ ਲਿਆ। ਫੈਸਲਾ ਕੀਤਾ ਕਿ ਦੋ ਜਣੇ ਉੱਥੇ ਜਾਣਗੇ, ਦੋ ਜਣੇ ਇੱਥੇ ਖਲੋ ਜਾਣਗੇ। ਜਿਹੜਾ ਉਹ ਦੇਖ ਕੇ ਆਉਣਗੇ, ਉਹ ਸਾਨੂੰ ਦੱਸ ਦੇਣਗੇ ਇੱਦਾਂ ਦਾ ਖੇਡਾ ਪਿਆ ਜਾਂ ਇੱਦਾਂ ਦਾ ਜਾਦੂਗਰ ਨੇ ਜਾਦੂ ਕੀਤਾ। ਹੁਣ ਜਿਹੜੇ ਗਏ ਸੀ, ਉਹਨਾਂ ਦਾ ਬਿਲਕੁਲ ਵੀ ਮਨ ਉਸ ਖੇਡੇ ਦੇ ਵਿੱਚ, ਉਸ ਜਾਦੂਗਰ ਦੇ ਵਿੱਚ ਨਹੀਂ ਸੀ। ਮਨ ਦੇ ਵਿੱਚ ਉਹਨਾਂ ਦੇ ਡਰ ਹੈ ਕਿ ਕਿਤੇ ਦਸ਼ਮੇਸ਼ ਪਿਤਾ ਮਹਾਰਾਜ ਜੀ ਆਪਣੀ ਮੌਜ ਦੇ ਵਿੱਚ ਉੱਠ ਗਏ ਤਾਂ ਫਿਰ ਸਾਨੂੰ ਜਵਾਬ ਦੇਣਾ ਔਖਾ ਹੋ ਜਾਏਗਾ, ਅਸੀਂ ਪਹਿਰੇ 'ਤੇ ਹਾਂ।
ਪੂਰੀ ਸਿੱਖ ਕੌਮ ਨੇ ਸਾਡੀ ਸਤਿਗੁਰਾਂ ਦੇ ਕੋਲ ਖਿਦਮਤ ਲਾਈ ਹੈ ਕਿ ਇਹਨਾਂ ਦੀ ਖਿਦਮਤ ਕਰਨੀ ਹੈ, ਪਹਿਰਾ ਲਾਇਆ ਸਾਡਾ, ਅਤੇ ਅਸੀਂ ਸਤਿਗੁਰਾਂ ਦੇ ਕੋਲ ਉੱਥੇ ਪਹਿਰਾ ਨਹੀਂ ਦੇ ਰਹੇ। ਕਿਸੇ ਕੋਈ ਪਾਪੀ ਮੁਗਲ ਇੱਦਾਂ ਦਾ, ਜੇ ਕੋਈ ਉਨੀ ਇੱਕੀ ਗੱਲ ਹੋ ਜੇ, ਡਰ ਬੜਾ ਸੀ। ਹੁਣ ਉਹਨਾਂ ਦੇ ਅੰਦਰ ਜਿਤਨਾ ਡਰ, ਜਿਤਨਾ ਭੈ ਹੈ, ਸਿਰਫ ਇਹੀ ਸੋਚਦੇ ਪਏ ਨੇ, ਖੇਡੇ ਦੇ ਵੱਲ ਉਹਨਾਂ ਦਾ ਬਿਲਕੁਲ ਵੀ ਧਿਆਨ ਲੱਗੇ, ਤਨ ਉਹਨਾਂ ਦਾ ਉੱਥੇ ਹੈ, ਪਰ ਮਨ ਇਹਨਾਂ ਦਾ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਹੈ। ਹੁਣ ਦੂਜੇ ਪਾਸੇ ਜਿਹੜੇ ਪਹਿਰੇ ਤੇ ਖਲੋਤੇ ਨੇ, ਤਾਂ ਉਹਨਾਂ ਦਾ ਧਿਆਨ ਉਧਰ ਖੇਡੇ ਦੇ ਵੱਲ ਹੈ, ਉਹ ਕਿੱਦਾਂ ਦਾ ਖੇਡਾ ਪਾਉਂਦਾ ਹੋਵੇਗਾ ਜਾਦੂਗਰ, ਕਿੱਦਾਂ ਦੀ ਖੇਡ ਕਰਦਾ ਹੋਣਾ, ਕਿਹੜਾ ਮਦਾਰੀ ਆਇਆ ਹੋਣਾ, ਕੋਈ ਜਾਦੂਗਰ ਆਇਆ ਹੋਣਾ, ਉਹਨਾਂ ਦਾ ਧਿਆਨ ਉੱਥੇ ਹੈ। ਤਾਂ ਜਦੋਂ ਦਸ਼ਮੇਸ਼ ਪਿਤਾ ਮਹਾਰਾਜ ਜੀ ਅੰਮ੍ਰਿਤ ਵੇਲੇ ਕੋਈ ਇਸ਼ਨਾਨ ਪਾਣ ਕੀਤਾ, ਸੰਗਤਾਂ ਦੇ ਵਿੱਚ ਵਿਚਰੇ, ਤਾਂ ਜਦੋਂ ਵਿਚਰੇ ਨੇ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਕਹਿੰਦੇ, ਭਾਈ ਆਓ, ਇੱਥੇ ਮਨ ਦੀਆਂ ਹਾਜ਼ਰੀਆਂ ਲੱਗਦੀਆਂ ਨੇ, ਆਓ ਜੋ ਆਪਾਂ ਮਨ ਦੀਆਂ ਹਾਜ਼ਰੀਆਂ ਲਾਈਏ। ਤਾਂ ਜਦੋਂ ਹਾਜ਼ਰੀਆਂ ਲੱਗ ਰਹੀਆਂ ਸੀ, ਕੌਣ ਕੌਣ ਸੀ? ਹੁਣ ਜਿਹਨਾਂ ਦੇ ਅੰਦਰ ਭੈ ਸੀ, ਗਏ ਨਹੀਂ, ਉਹ ਸਾਹਮਣੇ ਖਲੋ ਗਏ, ਸਤਿਗੁਰੂ, ਅਸੀਂ 3-4 ਘੰਟੇ ਰਾਤੀ ਤੁਹਾਡੇ ਪਹਿਰੇ ਤੇ ਹਾਜ਼ਰ ਨਹੀਂ ਸੀ। ਕਿੱਥੇ ਗਏ ਸੀ? ਅਸੀਂ ਖੇਡਾਂ ਦੇਖਣ ਗਏ ਸੀ। ਅਸੀਂ ਤੁਹਾਡੇ ਤੋਂ ਗੁਸਤਾਖੀ ਮੰਗਦੇ ਹਾਂ, ਮਾਫੀ ਮੰਗਦੇ ਹਾਂ, ਅਸੀਂ ਸਜ਼ਾ ਦੇ ਹੱਕਦਾਰ ਹਾਂ। ਦਸ਼ਮੇਸ਼ ਪਿਤਾ ਮਹਾਰਾਜ ਜੀ ਕਹਿੰਦੇ, ਭਾਈ ਤੁਹਾਡੀ ਤਾਂ ਹਾਜ਼ਰੀ ਲੱਗੀ ਹੋਈ ਹੈ। ਉਹ ਕਹਿੰਦੇ, ਸਤਿਗੁਰੂ, ਅਸੀਂ ਤਾਂ ਹਾਜ਼ਰ ਨਹੀਂ ਸੀ। ਸਤਿਗੁਰੂ ਕਹਿਣ ਲੱਗੇ, ਬਸ ਤੁਹਾਡਾ ਭੈ ਹੀ ਤੁਹਾਡੀ ਹਾਜ਼ਰੀ ਲਵਾਉਂਦਾ ਹੈ। ਤੁਹਾਡੇ ਅੰਦਰ ਭੈ ਸੀ ਕਿ ਅਸੀਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਉਹਨਾਂ ਨੂੰ ਛੱਡ ਕੇ ਉਹਨਾਂ ਦੀ ਖਿਦਮਤ ਕਰਦੇ ਹਾਂ, ਉਹ ਛੱਡ ਕੇ ਅਸੀਂ ਇੱਥੇ ਆ ਗਏ ਹਾਂ। ਤੁਹਾਡਾ ਖੇਡੇ ਦੇ ਵੱਲ ਧਿਆਨ ਨਹੀਂ ਸੀ, ਧਿਆਨ ਤੁਹਾਡਾ ਇੱਧਰ ਰਿਹਾ। ਅਤੇ ਜਿਹੜੇ ਪਹਿਰੇ ਤੇ ਖਲੋਤੇ ਸੀ, ਉਹਨਾਂ ਦਾ ਧਿਆਨ ਉੱਥੇ ਰਿਹਾ। ਮੰਨ ਲਓ ਜਿਹੜੇ ਹਾਜ਼ਰ ਸੀ ਉਹਨਾਂ ਦੀ ਹਾਜ਼ਰੀ ਨਹੀਂ ਲੱਗੀ, ਜਿਹੜਾ ਖੇਡਾਂ ਦੇਖਣ ਗਏ ਸੀ ਉਹਨਾਂ ਦੀ ਉੱਥੇ ਹਾਜ਼ਰੀ ਲੱਗ ਗਈ। ਕਹਿਣ ਦਾ ਭਾਵ ਇੱਥੇ ਮਨ ਕਰਕੇ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੋਲ ਪਛਾਣ। ਸਤਿਗੁਰੂ ਭਗਤ ਕਬੀਰ ਜੀ ਕਹਿੰਦੇ ਨੇ, ਰਾਮ ਸਿਮਰ ਪਛਤਾਹੇਗਾ ਮਨ। ਮਨ ਦੀ ਗੱਲ ਕਰਦੇ ਨੇ ਕਿ ਤੇਰਾ ਮਨ ਨੂੰ ਪਛਤਾਉਣਾ ਪਵੇਗਾ, ਤੈਨੂੰ ਪਛਤਾਉਣਾ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਹੁਣ ਸਤਿਗੁਰਾਂ ਦੇ ਸਫਲ ਦੀਦਾਰੇ ਨੇ ਜੀ, ਜਦੋਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਂਦਾ ਹੈ, ਪਰਸਤ ਚਰਨ ਗਤ ਨਿਰਮਲ ਰੀਤ, ਸਤਿਗੁਰਾਂ ਨੂੰ ਛੂੰਹਦਿਆਂ ਦੀ ਰੀਤ ਚੰਗੀ ਬਣਦੀ ਹੈ, ਕਰਮ ਚੰਗੇ ਬਣਦੇ ਨੇ। ਭੇਟਤ ਸੰਗ ਰਾਮ ਗੁਣ ਰਵੇ, ਗੁਰੂ ਦੀ ਸੰਗਤ ਵਿੱਚ ਰਿਹਾਂ ਪ੍ਰਭੂ ਦੇ ਗੁਣ ਗਾ।
ਕੋਈ ਵਿਰਲਾ ਸਕਦਾ ਹੈ। ਅਤੇ ਪਾਰ ਬ੍ਰਹਮ ਕੀ ਦਰਗਹਿ ਗਵੇ, ਤੇ ਅਕਾਲ ਪੁਰਖ ਦੀ ਦਰਗਾਹ ਵਿੱਚ ਉਹ ਪਹੁੰਚ ਜਾਂਦੇ, ਮਤਲਬ ਚੰਗੇ ਗੁਣਾਂ ਦੇ ਵਿੱਚ ਉਹ ਸਮਾ ਜਾਂਦੇ ਨੇ। ਸੁਨ ਕਰ ਵਚਨ ਕਰਨ ਅਗਾਨੇ। ਸਿਰਫ ਤੇ ਸਿਰਫ ਇਨਸਾਨ ਨੂੰ ਰੱਜ ਆ ਸਕਦਾ ਹੈ ਗੁਰੂ ਦੇ ਵਚਨਾਂ ਦੇ ਨਾਲ, ਗੁਰੂ ਦੀ ਸੰਗਤ ਦੇ ਨਾਲ। ਬੜੀ ਦੁਨੀਆ ਇਹਨਾਂ ਅੱਖਾਂ ਦੇ ਨਾਲ ਵੇਖ ਲਈ ਹੈ, ਬੜਾ ਸਰੀਰ ਦੇ ਨਾਲ ਬਹੁਤ ਕੁਝ ਕੀਤਾ, ਬਹੁਤ ਖਾਣਾ ਖਾਧਾ, ਕਿਸੇ ਕਰਕੇ ਰੱਜ ਨਹੀਂ ਹੁੰਦਾ ਇਨਸਾਨ, ਨਾ ਸੁਣਨ ਕਰਕੇ, ਨਾ ਬੋਲਣ ਕਰਕੇ, ਨਾ ਵੇਖਣ ਕਰਕੇ। ਜਦੋਂ ਰੱਜ ਆਉਂਦਾ ਨਾ, ਇਹ ਅਗਾਨੇ ਹੁੰਦਾ, ਤਾਂ ਗੁਰੂ ਦੇ ਅਲਫਾਜ਼ਾਂ ਦੇ ਨਾਲ, ਗੁਰੂ ਦੀ ਸ਼ਬਦ ਦੇ ਨਾਲ ਹੁੰਦਾ। ਮਨ ਸੰਤੋਖ ਆਤਮ ਪਤੀਆਨੇ। ਮਨ ਵੀ ਇਹਦਾ ਰਜਿਆ, ਮਨ ਵੀ ਸੰਤੋਖ ਹੋਇਆ, ਆਤਮਾ ਤੱਕ ਪਤੀਨੇ ਹੋ ਗਿਆ, ਪਤੀਜ ਗਿਆ, ਆਤਮਾ ਤੱਕ ਇਹਦਾ ਮਨ ਰੀਝ ਗਿਆ। ਪੂਰਾ ਗੁਰ ਅਖਿਓ ਜਾ ਕਾ ਮੰਤਰ। ਸਤਿਗੁਰੂ ਪੂਰੇ ਨੇ ਅਤੇ ਉਹਨਾਂ ਦਾ ਉਪਦੇਸ਼ ਵੀ ਸਦਾ ਹੀ ਅਟਲ ਹੈ, ਜੋ ਆਪਣੇ ਪਿਆਰਿਆਂ ਨੂੰ, ਆਪਣੇ ਸੇਵਕਾਂ ਨੂੰ ਕਰਦੇ ਨੇ। ਕਿ ਜਿਹੜਾ ਗੁਰੂ ਦੇ ਦਿਦਾਰੇ ਨੇ ਭਾਈ ਜਿਹੜਾ ਕਰਦੇ ਨੇ, ਉਹਨਾਂ ਦਾ ਵਚਨ ਹੈ ਕਿ ਉਹ ਗੁਰੂ ਦੇ ਦਿਦਾਰੇ ਲੋਕ ਪਰਲੋਕ ਤੋਂ ਵਿੱਚ ਰਾਖੇ ਬਣਦੇ ਨੇ। ਦੁੱਖਾਂ ਕਲੇਸ਼ਾਂ ਦਾ ਸਤਿਗੁਰੂ ਨਿਵਰਤੀ ਕਰਦੇ ਨੇ। ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਅੰਮ੍ਰਿਤ ਦ੍ਰਿਸ਼ਟੀ ਬਣਦੀ ਹੈ, ਵੇਖਣਾ ਅੰਮ੍ਰਿਤ ਵਰਗਾ ਬਣਦਾ ਹੈ। ਅਤੇ ਜਿਹਦੇ ਵੱਲ ਸਤਿਗੁਰੂ ਨਿਗਾਹ ਮਾਰਦੇ ਨੇ, ਮਿਹਰ ਦੀਆਂ ਨਜ਼ਰਾਂ ਕਰ ਦਿੰਦੇ ਨੇ, ਉਹਨੂੰ ਸੰਤ ਬਣਾ ਦਿੰਦੇ ਨੇ। ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ, ਕਿਉਂਕਿ ਸਤਿਗੁਰਾਂ ਦੀ ਅੰਮ੍ਰਿਤ ਦ੍ਰਿਸ਼ਟੀ ਹੈ। ਇਹਦੇ ਵਿੱਚ ਬੜੇ ਸੰਤ ਮਹਾਂਪੁਰਸ਼ ਬਾਣੀ ਨੂੰ ਜਿਹੜੇ ਜਪਦੇ ਨੇ, ਸਿੱਧੀਆਂ ਨਜ਼ਰਾਂ ਉਹਨਾਂ ਤੇ ਹੁੰਦੀਆਂ ਨੇ ਜਿਹੜੇ ਗੁਰਬਾਣੀ ਦੇ ਮੁਤਾਬਕ ਚੱਲਦੇ ਨੇ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਉਂਦੇ ਨੇ। ਰੱਬ ਸਤਿਗੁਰੂ ਰਹਿਮਤ ਉਹਨਾਂ ਤੇ ਕਰਦਾ ਹੈ। ਸਤਿਗੁਰਾਂ ਨੇ ਇਨਸਾਨ ਦੀ ਅਵਸਥਾ ਨਹੀਂ ਵੇਖਣੀ, ਤੇਰੀ ਅਵਸਥਾ, ਤੂੰ ਮਹਿਲਾਂ ਦੇ ਵਿੱਚੋਂ ਆ ਰਿਹਾ ਜਾਂ ਕੁੱਲੀਆਂ ਦੇ ਵਿੱਚੋਂ ਆ ਰਿਹਾ, ਤੇਰੇ ਕੋਲ ਮਾਇਆ ਕਿਤਨੀ ਕੁ ਹੈ, ਤੂੰ ਅਮੀਰ ਹੈ, ਗਰੀਬ ਹੈ। ਸਤਿਗੁਰਾਂ ਨੇ ਤੇਰੇ ਮਨ ਨੂੰ ਵੇਖਣਾ, ਤੇਰੀ ਸ਼ਰਧਾ ਨੂੰ ਵੇਖਣਾ। ਜਿਨ੍ਹਾਂ ਦੇ ਅੰਦਰ ਸ਼ਰਧਾ ਹੈ ਸਤਿਗੁਰੂ ਉੱਤੇ ਸਾਰੇ ਪ੍ਰਵਾਨ ਹੋ ਗਏ ਨੇ। ਪਰ ਜਦੋਂ ਰਵਿਦਾਸ ਜੀ ਨੇ ਬੰਦਗੀ ਕਰਦੇ ਨੇ, ਲੋਕਾਂ ਨੇ ਲਾਇਆ ਲੇਬਲ ਅਤੇ ਲਾਇਆ ਉਹਨਾਂ ਨੇ ਕਿ ਜਿਹੜੇ ਨਫ਼ਰਤ ਕਰਦੇ ਸੀ। ਹੁਣ ਜਦੋਂ ਲੋਕ ਕਹਿੰਦੇ ਸੀ ਤਾਂ ਇੱਦਾਂ ਮੋਏ ਹੋਏ ਪਸ਼ੂਆਂ ਨੂੰ ਢੋਂਦਾ, ਚੰਮ ਦਾ ਕੰਮ ਕਰਨ ਵਾਲਾ, ਇੱਦਾਂ ਦੇ ਸ਼ਬਦ ਵਰਤੇ ਜਾਂਦੇ ਸੀ। ਕਬੀਰ ਜੀਆਂ ਨੇ ਫਿਰ ਸਾਰੇ ਕਾਂਸੀ ਨੂੰ, ਸਾਰੇ ਬਨਾਰਸ ਨੂੰ ਕਿਹਾ, ਕਹਿੰਦੇ ਹਾਂ, ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰਾ। ਜੇ ਤੁਸੀਂ ਕਹਿੰਦੇ ਹੋ ਮੋਏ ਹੋਏ ਪਸ਼ੂਆਂ ਨੂੰ ਢੋਂਦਾ ਹੈ ਅਤੇ ਇੱਕ ਚੰਮ ਦਾ ਕੰਮ ਕਰਦਾ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ। ਮੇਰੇ ਬਜ਼ੁਰਗਾਂ ਨੇ ਕੀਤਾ, ਇਹ ਕੰਮ ਮੈਂ ਕਰਦਾ।
ਕਿਰਤਕਾਰ ਬੜੀ ਹੈ ਜਿਹੜੀ ਪਹਿਲਾਂ ਕਿਰਤਕਾਰ ਦੇ ਨਾਲ ਯਾਦ ਕੀਤਾ ਜਾਂਦਾ ਸੀ, ਨਾਂ ਦਿੱਤਾ ਜਾਂਦਾ ਸੀ ਜਿਹੜਾ ਕੋਈ ਕਿਰਤਕਾਰ ਕਰਦਾ ਸੀ। ਤਰਖਾਣ ਕਿਹਨਾਂ ਨੂੰ ਕਿਹਾ ਜਾਂਦਾ, ਲੁਹਾਰ ਕਿਹਨਾਂ ਨੂੰ ਕਿਹਾ ਜਾਂਦਾ। ਹੁਣ ਜੇ ਉਹਨਾਂ ਦੀ ਆਪਾਂ ਜਾਤੀ ਸ਼ਬਦ ਵਰਤੀਏ ਤਾਂ ਜਾਤੀ ਸ਼ਬਦ ਹੋਰ ਲੱਗਦਾ। ਇਹ ਕੰਮ ਦੇ ਨਾਲ ਕਿਹਾ ਗਿਆ ਕਿ ਕੰਮ ਕਰਕੇ ਉਹਨਾਂ ਨੂੰ ਰਵਿਦਾਸ ਜੀ ਕਹਿੰਦੇ ਨੇ ਕਿਉਂ? ਅਸਲ ਦੇ ਵਿੱਚ ਜਿਹੜੇ ਸ਼ਬਦ ਵਰਤਿਆ ਗਏ ਆ, ਉਹਨੂੰ ਕਹਿੰਦੇ ਸੀ ਚੰਮ ਦਾ ਕੰਮ ਕਰਦੇ ਸੀ, ਉਹ ਸ਼ਬਦ ਵਰਤਦੇ ਸੀ ਜਿਹਦੇ ਚੰਮ ਤੇ ਬਿਰਤੀ ਚਲੀ ਗਈ, ਜਿਹੜਾ ਇਕੱਲਾ ਚੰਮ ਤੇ ਰਹਿ ਗਿਆ, ਇਕੱਲਾ ਵਿਖਾਵੇ ਤੇ ਰਹਿ ਗਿਆ। ਅਸਲ ਦੇ ਵਿੱਚ ਰਵਿਦਾਸ ਜੀ ਕਹਿੰਦੇ ਉਹ ਨੇ ਭਾਈ ਇੱਦਾਂ ਦੇ ਜਿਹੜੇ ਇੱਕ ਦੂਜੇ ਨੂੰ ਮੇਰੀ ਜਾਤ ਵਿਖਿਆਤ ਚਮਾਰਾ। ਲੋਕ ਤਾਂ ਮੇਰੀ ਜਾਤ ਨੂੰ ਕਹਿੰਦੇ ਨੇ ਕਿ ਇੱਦਾਂ ਦਾ, ਪਰ ਜਿਹੜੇ ਇਹਦੇ ਅੰਦਰ ਚੰਮ ਦੇ ਪ੍ਰਤੀ ਚੱਲਦਾ, ਕਿਸੇ ਨੂੰ ਬਖਸ਼ਦੇ ਨਹੀਂ ਨੇ, ਕਿਸੇ ਦਾ ਹੱਕ ਮਾਰ ਲਿਆ, ਕਿਸੇ ਦੀ ਨਿੰਦਿਆ ਚੁਗਲੀ ਕੀਤੀ, ਕਿਸੇ ਨੇ ਬਖਸ਼ੀ ਨਹੀਂ ਕਿ ਰੱਬ ਦੇ ਦਰ ਤੇ ਜਾ ਰਹੇ ਆ ਜਾਂ ਦੁਨੀਆ ਦੇ ਆ, ਬਖਸ਼ਦੀ ਨਹੀਂ ਕੋਈ, ਬਿਰਤੀ ਕਿੱਥੇ ਉਹਨਾਂ ਦੀ? ਚੰਮ ਤੇ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਜਦੋਂ ਰੱਬ ਦੀ ਦ੍ਰਿਸ਼ਟੀ ਪਈ ਨਾ, ਤਾਂ ਉਹਨਾਂ ਦੇ ਵਾਰੇ ਨਿਆਰੇ ਇੱਦਾਂ ਦੇ ਹੋਏ ਨੇ। ਮੰਨ ਲਓ ਇੱਕ ਵੀ ਕਲਾਸ ਉਹਨਾਂ ਨੇ ਪੜ੍ਹੀ ਨਹੀਂ ਹੈ, ਕਦੇ ਸਕੂਲੇ ਕਿਤੇ ਜ਼ਿਕਰ ਨਹੀਂ ਆਉਂਦਾ ਕਿ ਉਹਨਾਂ ਨੇ ਕਿਤੇ ਉਹਨਾਂ ਦੇ ਗੁਰੂ ਦਾ ਜ਼ਿਕਰ ਨਹੀਂ ਆਉਂਦਾ ਉਹਨਾਂ ਦੇ ਇਤਿਹਾਸ ਦੇ ਅੰਦਰ ਉਹਨਾਂ ਦਾ ਗੁਰੂ ਹੈ, ਪਰ ਬਾ ਕਮਾਲ ਉਹਨਾਂ ਦੀ ਬਾਣੀ ਰਚੀ ਹੋਈ ਹੈ। ਜਦੋਂ ਐਗਜ਼ਾਮਪਲ ਦਿੰਦੇ ਨੇ, ਉਹ ਕਹਿੰਦੇ ਨੇ ਇੱਕ ਤਾੜੀ ਦਾ ਰੁੱਖ ਹੈ, ਬਿਹਾਰ ਦੇ ਵਿੱਚ ਪਾਇਆ ਜਾਂਦਾ ਹੈ। ਤਾੜੀ ਦੇ ਰੁੱਖ ਦੇ ਜਦੋਂ ਉਹਦੇ ਟੱਕ ਲਾ ਕੇ ਉਹਦੇ ਬੋਤਲ ਜਾਂ ਕੋਈ ਇੱਦਾਂ ਦਾ ਭਾਂਡਾ, ਡੋਲੂ, ਗੜਵੀ ਨਾਲ ਬੰਨ੍ਹ ਦਿੰਦੇ ਆ, ਜਦੋਂ ਉਹਦੇ ਵਿੱਚੋਂ ਦੁੱਧ ਵਗੈਰਾ ਨਿਕਲਦਾ, ਉਹ ਇੱਕ ਨਸ਼ੀਲੀ ਪਦਾਰਥ ਹੈ। ਤਰ ਤਾਰੀ ਕਰ ਮਾਨੀ ਹੈ। ਤਾੜੀ ਦਾ ਸ਼ਬਦ, ਤਾੜੀ ਰੁੱਖ ਕਹਿੰਦੇ ਨੇ ਉਹਨੂੰ। ਰਵਿਦਾਸ ਜੀ ਆਪਣੀ ਬਾਣੀ ਦੇ ਵਿੱਚ ਬਿਆਨ ਕਰਦੇ ਨੇ, ਤਾੜੀ ਦਾ ਰੁੱਖ ਹੈ ਤਾਂ ਸਾਰੇ ਉਹ ਤੋਂ ਨਫ਼ਰਤ ਕਰਦੇ ਨੇ, ਸੰਕੋਚ ਉਹ ਕਰਦੇ ਜਿਹੜਾ ਧਰਮੀ ਬੰਦਾ ਹੈ। ਹੁਣ ਜਿਹਨੇ ਖਾਣਾ ਪੀਣਾ ਉਹ ਤਾਂ ਉਹਦੇ ਟੱਕ ਇੱਕ ਦੀ ਥਾਂ ਤੇ 100 ਲਾਏਗਾ ਕਿ ਇਹਦੇ ਵਿੱਚੋਂ ਮੈਨੂੰ ਨਸ਼ੀਲੀ ਪਦਾਰਥ ਚਾਹੀਦੀ ਹੈ, ਤਾਂ ਉਹਦੇ ਟੱਕ ਲਾ ਕੇ ਫਿਰ ਉਹਦੇ ਵਿੱਚੋਂ ਦੁੱਧ ਆਉਂਦਾ, ਉਹਨੂੰ ਉਹ ਵਰਤਦੇ ਨੇ। ਤਾਂ ਜੇ ਕਿਤੇ ਉਹੀ ਜਿਹੜਾ ਤਾੜੀ ਦਾ ਰੁੱਖ ਹੈ ਉਹਨੂੰ ਵੱਢ ਕੇ ਕੱਟ ਕੇ ਚੰਗੀ ਤਰ੍ਹਾਂ ਬਣਾ ਕੇ ਜੇ ਉਹਦੇ ਉੱਤੇ ਕਿਤੇ ਰੱਬ ਦਾ ਨਾਂ ਲਿਖਿਆ ਜਾਵੇ, ਲੋਕ ਫਿਰ ਉਹਨੂੰ ਪੂਜਦੇ ਨੇ। ਰੁੱਖ ਉਹੀ ਹੈ, ਦਰਖਤ ਉਹੀ ਹੈ। ਰਵਿਦਾਸ ਜੀ ਕਹਿੰਦੇ ਨੇ ਮੰਨਿਆ ਤੁਹਾਡੇ ਮੁਤਾਬਕ ਮੈਂ ਇੱਦਾਂ ਹਾਂ, ਪਰ ਮੇਰੇ ਤੇ ਸ਼ਬਦ ਲਿਖਿਆ ਗਿਆ ਰੱਬ ਦਾ, ਮੇਰੇ ਤੇ ਲਿਖਿਆ ਗਿਆ ਸਗਲ ਭਵਨ ਕੇ ਨਾਇਕ ਇੱਕ ਛਿਨ ਦਰਸ਼ ਦਿਖਾਏ ਜੀ। ਰੱਬ ਨੇ ਮੈਨੂੰ ਦਰਸ਼ ਦਿਖਾ ਦਿੱਤਾ, ਹੁਣ ਮੈਨੂੰ ਇਹ ਇੱਦਾਂ ਨਹੀਂ ਬਣਾਇਆ, ਮੈਨੂੰ ਬਹੁਤ ਭਾਗਾਂ ਵਾਲਾ ਬਣਾ ਦਿੱਤਾ। ਕਿਉਂ? ਕਿਉਂਕਿ ਉੱਥੇ ਦ੍ਰਿਸ਼ਟੀ ਪੈ ਗਈ ਰੱਬ ਦੀ, ਰੱਬ ਦੀ ਮਿਹਰ ਹੋਈ ਹੈ। ਇੱਦਾਂ ਦੇ ਬਹੁਤ ਸਰਲ ਉਹਨਾਂ ਦੀ ਮਤਲਬ ਬਾਣੀ ਹੈ, ਜਿਹੜਾ ਪੜ੍ਹਦੇ ਹਾਂ ਉਹਨਾਂ ਦੇ ਅਰਥਾਂ ਦਾ ਪਤਾ ਲੱਗਦਾ, ਪਰ ਇਤਨੀ ਡੂੰਘਿਆਈ ਜਾਂ ਇਤਨਾ ਉਹਨਾਂ ਦਾ ਉਚਾਰਨ ਕਰਨ ਦਾ ਤਰੀਕਾ, ਗਾਉਣ ਦਾ ਬੜਾ ਸੋਹਣਾ ਸੀ ਉਹਨਾਂ ਦਾ।
ਕਿਉਂ ਬਣਿਆ? ਉਹ ਬਣਿਆ ਰੱਬ ਦੀ ਦ੍ਰਿਸ਼ਟੀ ਦੇ ਨਾਲ। ਕਹਿੰਦੇ ਨੇ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ, ਗੁਣ ਬੇਅੰਤ ਕੀਮਤ ਨਹੀਂ ਪਾਏ। ਹੁਣ ਕੋਈ ਬਿਆਨ ਕਰ ਸਕਦਾ ਗੁਣਾਂ ਨੂੰ? ਜਿਹੜੇ ਨਫ਼ਰਤ ਕਰਦੇ ਸੀ, ਨਫ਼ਰਤ ਵਾਲਿਆਂ ਦਾ ਕੋਈ ਪਤਾ ਨਹੀਂ ਅੱਜ ਰਵਿਦਾਸ ਨੂੰ ਦੁਨੀਆ ਯਾਦ ਕਰਦੀ ਹੈ, ਕਿਉਂਕਿ ਉਹਨਾਂ ਦੇ ਕੋਲ ਗੁਣ ਸੀ। ਗੁਣਾਂ ਨੂੰ ਯਾਦ ਕੀਤਾ ਜਾਂਦਾ। ਅਹੁਦਿਆਂ ਨੂੰ ਕਿਹਨੇ ਯਾਦ ਕੀਤਾ ਕਿ ਕਿਹਦੇ ਕੋਲ ਅਹੁਦਾ ਹੈ? ਯਾਦ ਕੀਤਾ ਜਾਂਦਾ ਤਾਂ ਸਿਰਫ ਤੇ ਸਿਰਫ ਗੁਣਾਂ ਨੂੰ। ਉਹਦੀ ਮੁਹੱਬਤ ਸੀ ਜਿਹੜੀ ਝਾਂਸੀ ਦੀ ਰਾਣੀ ਆਈ, ਮੀਰਾ ਬਾਈ ਆਈ, ਜਿਨ੍ਹਾਂ ਨੇ ਆ ਕੇ ਸਭ ਕੁਝ ਆਪਣਾ ਸਤਿਗੁਰਾਂ ਰਵਿਦਾਸ ਜੀ ਦੇ ਮੁਬਾਰਕ ਚਰਨਾਂ ਤੇ ਅਰਪਣ ਕਰ ਦਿੱਤਾ। ਉਹ ਕਹਿੰਦੇ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਪਿਆਰ ਚਾਹੀਦਾ। ਅਸੀਂ ਪਿਆਰ ਵੰਡਦੇ ਹਾਂ, ਸਾਨੂੰ ਪਿਆਰ ਚਾਹੀਦਾ। ਹੁਣ ਮੰਨ ਲਓ ਜੇ ਕਿਸੇ ਦਾ ਕੋਈ ਸੇਵਕ ਬਣਿਆ ਹੋਵੇ, ਉਹ ਵੀ ਰਾਜਾ, ਅਤੇ ਕਿਤਨੇ ਵਾਰੇ ਨਿਆਰੇ ਚੇਲੀ ਬਣੀ ਉਹਦੀ, ਉਹ ਕਹਿੰਦੀ ਸਾਰੀ ਧਨ ਦੌਲਤ ਤੁਹਾਡੇ ਚਰਨਾਂ ਤੇ। ਉਹ ਕਹਿੰਦਾ ਨਹੀਂ ਚਾਹੀਦਾ। ਇਹ ਧਨ ਕਰਕੇ ਇਨਸਾਨ ਆਪਣੇ ਇਨਸਾਨੀਅਤ ਪਦ ਤੋਂ ਗਿਰ ਜਾਂਦਾ ਹੈ, ਸਾਨੂੰ ਨਹੀਂ ਚਾਹੀਦੀ। ਆ ਰੱਬ ਬਖਸ਼ੇਗਾ, ਰੱਬ ਨੇ ਦਿੱਤੀ ਤਾਂ ਕਹਿੰਦੇ ਅਸੀਂ ਜ਼ਰੂਰ ਮਾਣਾਂਗੇ। ਪਰ ਇੱਦਾਂ ਨਹੀਂ ਕਿ ਤੁਸੀਂ ਦੁਨੀਆ ਤੁਹਾਨੂੰ ਇੱਦਾਂ ਸ਼ਬਦ ਵਰਤਦੀ ਹੈ, ਦੁਨੀਆ ਤੁਹਾਨੂੰ ਇੱਦਾਂ ਕਹਿੰਦੀ ਹੈ, ਦੁਨੀਆ ਦੀ ਕੋਈ ਪਰਵਾਹ ਨਹੀਂ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਗੁਣ ਦੀ ਜਿਹੜੀ ਕੀਮਤ ਪੈਂਦੀ ਹੈ ਨਾ, ਉਹ ਫਿਰ ਰਹਿੰਦੀ ਦੁਨੀਆ ਤੱਕ ਰਹਿੰਦੀ ਹੈ। ਗੁਣ ਹੋਣਾ ਇਨਸਾਨ ਦੇ ਕੋਲ ਬੜਾ ਲਾਜ਼ਮੀ ਹੈ, ਕਿਉਂਕਿ ਗੁਣ ਬੇਅੰਤ ਕੀਮਤ ਨਹੀਂ ਪਾਏ, ਕੋਈ ਕੀਮਤ ਨਹੀਂ ਪੈਂਦੀ ਗੁਣ ਦੀ। ਜਦੋਂ ਰੱਬ ਜੀ ਗੁਣ ਬਖਸ਼ਿਸ਼ ਕਰਦੇ ਨੇ, ਨਾਨਕ ਜਿਸ ਭਾਵੈ ਤਿਸ ਲਏ ਮਿਲਾਏ। ਹੁਣ ਨਾਨਕ ਭਾਵੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਇਹ ਰੱਬ ਦੀ ਦ੍ਰਿਸ਼ਟੀ ਆ, ਰੱਬ ਮਿਹਰਬਾਨ ਜੀਹਤੇ ਹੋ ਜੇ ਅੱਜ ਮਿਲਾਪ ਕਰ ਲੇ, ਅਤੇ ਨਾ ਹੋਵੇ ਤਾਂ ਕਈ ਵਾਰ 48 12 ਸਾਲ ਬੀਤ ਜਾਂਦੇ ਨੇ, 24 ਸਾਲ ਬੀਤ ਜਾਂਦੇ ਨੇ। ਹੁਣ ਜੇ ਆਪਾਂ ਸਾਰੀ ਬਾਣੀ ਤੋਂ ਬਾਅਦ ਸਤਿਕਾਰਯੋਗ ਰੱਬ ਫਰੀਦ ਜੀਆਂ ਦੇ ਸ਼ਬਦ ਨੇ, ਸ਼ਲੋਕਾਂ ਦੇ ਵਿੱਚ ਆਉਂਦੇ ਨੇ, ਉਹ ਕਹਿੰਦੇ ਨੇ ਅਵੈ ਸੋ ਅਜੈ ਸੋ ਰੱਬ ਨਾ ਬਹੁੜਿਓ, ਦੇਖ ਬੰਦੇ ਕੇ ਭਾਗ। ਇੰਨੀ ਸੋਹਣੀ ਉਹਨਾਂ ਦੀ ਬਾਣੀ ਹੈ ਫਰੀਦ ਜੀਆਂ ਦੀ। ਅਤੇ ਜਦੋਂ ਉਹ ਚੁੰਝ ਮਾਰੀ ਸੀ ਕਾਂ ਨੇ, ਤਾਂ ਉਦੋਂ ਉਹਨਾਂ ਨੇ ਕਿਹਾ ਸੀ, ਕਾਗਾ ਕਰੰਗ ਢੰਡੋਲਿਆ, ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਛੂਓ, ਫਿਰ ਦੇਖਣ ਕੀ ਆਸ। ਮੰਨ ਲਓ ਹਜੇ ਵੀ ਉਡੀਕ ਹੈ ਰੱਬ ਦੀ ਕਿ ਹਜੇ ਮੈਂ ਆਪਣੇ ਅੱਲਾ ਨੂੰ, ਆਪਣੇ ਖੁਦਾ ਨੂੰ, ਆਪਣੇ ਪਿਰ ਨੂੰ ਵੇਖਣਾ ਹੈ। ਇਹ ਅੱਖਾਂ ਦੇ ਵਿੱਚ ਨਾ ਚੁੰਝ ਮਾਰੋ, ਹੱਡੀਆਂ ਨੂੰ ਨੋਚ ਲਓ, ਮਾਸ ਨੂੰ ਨੋਚ ਲਓ, ਕਿਉਂਕਿ ਕਾਂ ਨੇ ਆ ਕੇ ਚੁੰਝ ਮਾਰੀ ਸੀ। ਇਹ ਕਾਗਾ ਕਰੰਗ ਢੰਡੋਲਿਆ, ਸਾਰਾ ਕਰੰਗ ਤਾਂ ਤੁਸੀਂ ਢੰਡੋਲ ਲਿਆ, ਇਹਨਾਂ ਅੱਖੀਆਂ ਦੇ ਵਿੱਚ ਹਜੇ ਵੀ ਉਡੀਕ ਹੈ ਮੇਰੇ ਰੱਬ ਨੇ ਮਿਲਣਾ ਹੈ। ਐਦਾਂ ਦਾ ਚਾਅ ਫਰੀਦ ਜੀ ਕਹਿੰਦੇ ਨੇ ਹਰ ਵਕਤ ਇਨਸਾਨ ਦੇ ਅੰਦਰ, ਹਰ ਸਮੇਂ ਅੰਦਰ ਤਾਂਘ ਹੋਣੀ ਚਾਹੀਦੀ ਹੈ, ਫੇਰ ਗੱਲ ਬਣਦੀ ਹੈ।
ਲੋਕ ਸੁਖੀਏ ਪਰਲੋਕ ਸੁਹੇਲੇ ਹੁੰਦੇ ਨੇ, ਰਹਿੰਦੀ ਦੁਨੀਆ ਤੱਕ ਉਹ ਸੋਚ ਵਿਚਾਰ ਰਹਿੰਦੀ ਹੈ। ਇਹ ਫਰੀਦ ਜੀ ਕਹਿੰਦੇ ਨੇ ਕਿ ਜਦੋਂ ਰੱਬ ਦੇ ਦਰ ਤੇ ਜਾਈਦਾ ਭਾਈ, ਪ੍ਰੇਮ ਮੁਹੱਬਤ ਅਥਾਹ ਹੋਣੀ ਚਾਹੀਦੀ ਹੈ। ਅੱਲਾ ਜੀ ਦੇ ਸਾਨੂੰ ਮੁਤਾਬਕ ਚੱਲਣਾ ਪੈਂਦਾ, ਉਹ ਫਿਰ ਵਾਰੇ ਨਿਆਰੇ ਕਰਦੇ ਨੇ। ਵੈਸੇ ਤਾਂ ਰੱਬ ਨੇ ਬੜੀ ਕਿਰਪਾ ਕੀਤੀ, ਤੰਦਰੁਸਤ ਸਰੀਰ ਹੈ ਤੋਂ ਵੱਡੀ ਕੋਈ ਦਾਤ ਹੋ ਨਹੀਂ ਸਕਦੀ। ਤੁਹਾਡੇ ਘਰ-ਬਾਰ ਨੇ, ਤੁਹਾਡੀ ਧਨ ਦੌਲਤ ਨੇ ਤੁਹਾਡਾ ਸਾਥ ਨਹੀਂ, ਤੁਹਾਡੀ ਸਿਹਤ ਹੈ ਨਾ ਚੰਗੀ ਹੈ ਤਾਂ ਸਮਝੋ ਰੱਬ ਦੀ ਬੜੀ ਕਿਰਪਾ ਹੈ। ਜਿੱਦਣ ਤੁਹਾਡੀ ਸਿਹਤ ਵਿਗੜ ਗਈ, ਤੁਹਾਡੇ ਜਿਹਨੂੰ ਅੱਜ ਜਿਨ੍ਹਾਂ ਨੇ ਤੁਹਾਨੂੰ ਚੱਕਿਆ ਹੋਇਆ ਪਲਕਾਂ ਤੇ, ਉਹਨਾਂ ਦੀ ਪਲਕਾਂ ਤੇ ਤੁਸੀਂ ਬੋਝ ਬਣ ਜਾਓਗੇ। ਹਰ ਇੱਕ ਰਿਸ਼ਤੇ ਤੇ ਬੋਝ ਬਣ ਜਾਂਦਾ ਇਨਸਾਨ ਤਾਂ ਜਦੋਂ ਸਿਹਤ ਵਿਗੜ ਜਾਂਦੀ ਹੈ। ਸਿਹਤ ਚੰਗੀ ਹੈ, ਇਹ ਸਭ ਤੋਂ ਵੱਡੀ ਰੱਬ ਦੀ ਕਰਮ ਨਿਵਾਜੀ ਹੈ, ਸਭ ਤੋਂ ਵੱਡੀ ਰਹਿਮਤ ਹੈ ਰੱਬ ਦੀ। ਸ਼ੁਕਰਾਨਾ ਕਰੀਏ ਰੱਬ ਨੇ ਜੇ ਸਾਨੂੰ ਸਿਹਤਮੰਦ ਰੱਖਿਆ ਹੋਇਆ। ਅਤੇ ਸਤਿਗੁਰਾਂ ਦੇ ਅਲਫਾਜ਼ਾਂ ਦੇ ਨਾਲ, ਗੁਰ ਕਾ ਬਚਨ ਬਸੈ ਜੀ ਨਾਲੇ, ਗੁਰੂ ਦਾ ਵਚਨ ਸਾਡੇ ਨਾਲ ਵਸਦਾ। ਜੇ ਅਸੀਂ ਗੁਰੂ ਨੂੰ ਵਸਾਵਾਂਗੇ ਤਾਂ, ਗੁਰੂ ਦਾ ਅਲਫਾਜ਼ ਆਪਣੇ ਮਨ ਦੇ ਵਿੱਚ, ਤਾਂ ਸਤਿਗੁਰੂ ਕਹਿੰਦੇ ਨੇ ਲੋਕ ਸੁਖੀਏ ਪਰਲੋਕ ਸੁਹੇਲੇ ਹੁੰਦੇ ਨੇ ਜੀ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।